ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਮਨੀਸ਼ ਬੇਲਾ ਤੇ ਅੱਜ ਤੁਹਾਨੂੰ ਲੈ ਕੇ ਹਾਜ਼ਰ ਹਾਂ ਕੁਈਨਸ, ਜਿਹੜਾ ਕਿ ਨਿਊਯਾਰਕ ਦਾ ਇੱਕ ਉਹ ਅਹਿਮ ਹਿੱਸਾ ਜਿੱਥੇ ਬਹੁਤਾਤ ਦੇ ਵਿੱਚ ਸਾਡਾ ਭਾਈਚਾਰਾ ਜਿਹੜਾ ਵਸਦਾ ਹੈ। ਤੇ ਅੱਜ ਇੱਥੇ ਗੁਰਦੁਆਰਾ ਸੰਤ ਸਾਗਰ ਦੇ ਵੱਲੋਂ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਜਿਹੜਾ ਹੈ ਬੜੇ ਹੀ ਸ਼ਰਧਾ ਭਾਵ ਦੇ ਨਾਲ ਮਨਾਇਆ ਗਿਆ ਹੈ। ਇੱਥੇ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਸੀ ਅਤੇ ਨਾਲ ਹੀ ਨਾਲ ਅੱਜ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਇਹਨਾਂ ਵਿਦੇਸ਼ਾਂ ਦੇ ਵਿੱਚ ਵਸਦੀ ਹੈ, ਉਹਨੂੰ ਆਪਣੇ ਧਰਮ ਤੇ ਵਿਰਸੇ ਦੇ ਨਾਲ ਜੋੜਨ ਲਈ ਬਹੁਤ ਸਾਰੇ ਪੁਖਤਾ ਪ੍ਰਬੰਧ ਜਿਹੜੇ ਕੀਤੇ ਗਏ ਸਨ, ਜਿੱਥੇ ਖਾਸ ਤੌਰ ਤੇ ਉਹ ਨੌਵੇਂ ਪਾਤਸ਼ਾਹ ਦੀ ਕੁਰਬਾਨੀ ਨੂੰ ਲੈ ਕੇ ਜਿਹੜਾ ਹੈ ਇੱਕ ਐਗਜ਼ੀਬਿਸ਼ਨ ਲਾਈ ਗਈ ਸੀ। ਉੱਥੇ ਹੀ ਨਾਲ ਨਾਲ ਸਾਡੇ ਨੌਜਵਾਨ ਵੀਰਾਂ ਦੇ ਵੱਲੋਂ ਜਿਹੜੇ ਸੌਫਟਵੇਅਰ ਇੰਜੀਨੀਅਰ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਦੇ ਵੱਲੋਂ ਇੱਕ AI ਦੀ ਮਦਦ ਦੇ ਨਾਲ ਜਿਹੜੀ ਹੈ ਇੱਕ virtual reality ਜਿਹੜਾ ਇੱਕ ਤਿਆਰ ਕੀਤੀ ਗਈ ਸੀ, ਜਿਹਦੇ ਵਿੱਚ ਸੰਗਤਾਂ ਨੂੰ ਜਿਹੜਾ ਹੈ, ਜੋ ਉਸ ਦਿਨ ਦੇ ਵਿੱਚ ਅੱਜ ਤੋਂ 350 ਸਾਲ ਪਹਿਲਾਂ ਜਿਹੜਾ ਹੈ ਚਾਂਦਨੀ ਚੌਂਕ ਦੇ ਵਿੱਚ ਜੋ ਸਾਕਾ ਵਾਪਰਿਆ ਸੀ, ਉਸ ਨੂੰ ਹਕੀਕੀ ਰੂਪ ਦੇ ਵਿੱਚ ਦਿਖਾਉਣ ਦੇ ਲਈ ਜਿਹੜਾ AI ਦੀ ਮਦਦ ਦੇ ਨਾਲ ਇਸ ਇੱਕ ਵਧੀਆ AI reality ਨੂੰ ਜਿਹੜਾ ਉਹ ਇੰਤਜ਼ਾਮ ਕੀਤਾ ਗਿਆ ਸੀ। ਸੌਫਟਵੇਅਰ ਅਤੇ ਹਾਰਡਵੇਅਰ ਦੀ ਕੰਬੀਨੇਸ਼ਨ ਦੇ ਨਾਲ ਜਿਹੜਾ ਉਸ ਨੂੰ ਤਿਆਰ ਕੀਤਾ ਗਿਆ। ਇਸ ਤਰ੍ਹਾਂ ਲੱਗਦਾ ਸੀ ਕਿ ਜਿਹੜਾ ਉਹ ਉਸ ਦਿਨ ਸਾਕਾ ਉੱਥੇ ਵਾਪਰਿਆ ਸੀ, ਉਸ ਨੂੰ ਬੱਚੇ ਜਾਂ ਜਿਹੜੇ ਵੀ ਵੇਖਣ ਵਾਲੇ ਨੇ, ਉਹ ਉੱਥੇ ਆਪ ਖਲੋ ਕੇ ਜਿਹੜਾ ਵੇਖ ਰਹੇ ਹੋਣ। ਸੋ ਕਹਿਣ ਨੂੰ ਭਾਵ ਹੈ ਕਿ ਆਪਣੇ ਆਪ 'ਚ ਹਰੇਕ ਤਰੀਕੇ ਦਾ ਪੁਖਤਾ ਪ੍ਰਬੰਧ ਕੀਤਾ ਗਿਆ ਸੀ, ਜਿਹਦੇ ਨਾਲ ਅਸੀਂ ਨੌਵੇਂ ਪਾਤਸ਼ਾਹ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਜਿਹੜਾ ਬੜੇ ਸ਼ਰਧਾ ਭਾਵਨਾ ਮਨਾ ਸਕੀਏ। ਅਤੇ ਖਾਸ ਹੀ ਤੌਰ ਤੇ ਜਿਹੜਾ ਇਸ ਮੰਚ ਦੇ ਉੱਤੋਂ ਜਿਹੜਾ ਇੱਕ ਸੰਦੇਸ਼ ਵੀ ਦਿੱਤਾ ਗਿਆ ਕਿ ਜਿਹੜੀ ਹਿੰਦੂ ਸਿੱਖ ਏਕਤਾ ਹੈ, ਉਸ ਨੂੰ ਦੁਬਾਰਾ ਤੋਂ ਬਹਾਲ ਕੀਤਾ ਜਾਵੇ ਅਤੇ ਆਪਸ ਦੇ ਵਿੱਚ ਜਿਹੜਾ ਪ੍ਰੇਮ ਪਿਆਰ ਦੇ ਨਾਲ ਰਿਹਾ ਜਾਵੇ। ਆਓ ਇਸ ਪ੍ਰੋਗਰਾਮ ਦੀਆਂ ਕੁਝ ਖਾਸ ਝਲਕੀਆਂ ਤੁਹਾਨੂੰ ਦਿਖਾਉਂਦੇ ਹਾਂ, ਕਿਸ ਤਰੀਕੇ ਨਾਲ ਇਸ ਦੇ ਵਿੱਚ ਸੰਗਤਾਂ ਨੇ ਜਿਹੜੀ ਹਾਜ਼ਰੀ ਭਰੀ ਤੇ ਕਿਸ ਤਰੀਕੇ ਨਾਲ ਇਸ ਪ੍ਰੋਗਰਾਮ ਨੂੰ ਜਿਹੜਾ ਹੈ ਉਹ ਸੰਪੂਰਨ ਕੀਤਾ ਗਿਆ ਹੈ।
ਵਾਹਿਗੁਰੂ, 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 ਸਾਰੇ।
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਮੇਰੇ ਨਾਲ ਨੇ ਇਸ ਵੇਲੇ ਸਰਦਾਰ ਅਮਰਿੰਦਰ ਸਿੰਘ ਜੀ ਅਤੇ ਖਾਸ ਤੌਰ ਤੇ ਅੱਜ ਤੋਂ 350 ਵਰ੍ਹੇ ਪਹਿਲਾਂ ਜਦੋਂ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਹੁੰਦੀ ਹੈ, ਉਸ ਤਰੀਕੇ ਦੇ ਮੰਜ਼ਰ ਜਿਹੜਾ ਅੱਜ ਤੱਕ ਅਸੀਂ ਸ਼ਬਦਾਂ ਦੇ ਵਿੱਚ ਸੁਣਿਆ ਸੀ, ਅੱਜ ਉਹਦੀ ਕਲਪਨਾ ਕੀਤੀ ਜਾ ਸਕਦੀ ਸੀ। ਲੇਕਿਨ ਅੱਜ ਟੈਕਨੋਲੋਜੀ ਹੈ, AI ਦਾ ਜ਼ਮਾਨਾ ਹੈਗਾ ਅਤੇ ਮੇਰੇ ਨਾਲ ਅਮਰਿੰਦਰ ਸਿੰਘ ਜੀ ਨੇ ਜਿਹੜੇ ਗ੍ਰਾਫਿਕ ਡਿਜ਼ਾਈਨਰ ਨੇ, ਇਹਨਾਂ ਨੇ ਇੱਕ ਪ੍ਰੋਜੈਕਟ ਇਸ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ ਕਿ 360 ਮਾਹੌਲ ਜਿਹੜਾ ਉਸ ਵੇਲੇ ਦਾ ਤੁਸੀਂ ਮੰਜ਼ਰ ਵੇਖ ਸਕਦੇ ਹੋ, ਕਿਸ ਤਰੀਕੇ ਨਾਲ ਉਸ ਦਿਨ ਜਿਹੜਾ ਚਾਂਦਨੀ ਚੌਂਕ ਦੇ ਵਿੱਚ ਕੀ ਵਾਪਰਿਆ ਸੀ, ਉਹਦਾ ਅਹਿਸਾਸ ਕੀਤਾ ਜਾ ਸਕਦਾ ਹੈ। ਇਸ ਤਰੀਕੇ ਨਾਲ ਲੱਗਦਾ ਕਿ ਉਹਦੇ ਵਿੱਚ ਤੁਸੀਂ ਉਸ ਪੂਰੇ ਮੰਜ਼ਰ ਨੂੰ ਆਪਣੀ ਅੱਖੀ ਨਾਲ ਵੇਖ ਰਹੇ ਹੋ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਕਿੱਥੋਂ ਮਾਈਂਡ ਦੇ ਵਿੱਚ ਆਇਆ ਕਿ ਇਸ ਨੂੰ ਪ੍ਰੋਜੈਕਟ ਨੂੰ ਡਿਜ਼ਾਈਨ ਕੀਤਾ ਜਾਵੇ ਤਾਂ ਜੋ ਇਹ ਸੰਗਤਾਂ ਜਿਹੜੀਆਂ ਨੇ ਉਸ ਮਾਹੌਲ ਨੂੰ ਜਿਹੜਾ ਆਪਣੀਆਂ ਅੱਖਾਂ ਦੇ ਸਾਹਮਣੇ ਸਿਰਜ ਸਕਣ?
ਹਾਂਜੀ, ਵਾਹਿਗੁਰੂ। ਤੇ ਮੈਨੂੰ ਇਸ ਲਾਈਨ ਦੇ ਵਿੱਚ 16-17 ਸਾਲ ਹੋ ਗਏ ਆ ਤੇ ਜਿਵੇਂ ਗੇਮ ਟੈਕਨੋਲੋਜੀ ਲੇਟੈਸਟ ਆ, ਤਾਂ ਉਹਦੇ ਵਿੱਚ ਹੀ ਮੈਂ ਚਾਹੁੰਦਾ ਸੀ ਵੀ ਆਪਣੀ ਲੇਟੈਸਟ ਟੈਕਨੋਲੋਜੀ ਨੂੰ ਸਿੱਖੀ ਵੱਲ ਮੋੜਿਆ ਜਾਵੇ। ਤੇ ਦੂਜਾ ਮੈਂ ਡਿਸਕਨੈਕਟ ਦੇਖ ਰਿਹਾ ਸੀ ਜਵਾਕਾਂ ਦਾ, ਜਿਹੜਾ ਕਿ ਹੈਵੀ ਔਨ the books ਸੀਗੀਆਂ, ਤੇ ਇਹਦੇ ਲਈ ਲੱਗਿਆ ਵੀ ਜਿਹੜੀਆਂ ਚੀਜ਼ਾਂ ਆਪਾਂ ਕਥਾਵਾਂ ਸੁਣਦੇ ਹਾਂ ਛੋਟੇ ਹੁੰਦਿਆਂ ਤੋਂ, ਵੀ ਜੇ ਇਹ ਟੈਕਨੋਲੋਜੀ ਅਵੇਲੇਬਲ, ਇਹਨੂੰ ਬਣਾਇਆ ਕਿਉਂ ਨਾ ਜਾਵੇ। ਇਹ ਸਟਾਰਟਿੰਗ ਦੇ ਵਿੱਚ ਜਸਟ ਇੱਕ ਛੋਟਾ ਜਿਹਾ ਸੀਨ ਮੈਂ ਆਪਣੇ ਲਈ ਬਣਾਇਆ ਸੀ, ਪਰ ਜਿਉਂ ਨਾਲ ਦਿਆਂ ਨੂੰ, ਫਰੈਂਡਸ ਐਂਡ ਫੈਮਿਲੀ ਨੂੰ ਦਿਖਾਇਆ ਤੇ ਉਹਨਾਂ ਨੇ ਫਿਰ ਸੁਜੈਸਟ ਕੀਤਾ ਵੀ ਇਹਨੂੰ ਵੱਡਾ ਕਰ, ਤੇ ਫਿਰ 3-4 ਸਾਲ ਦੇ ਵਿੱਚ ਇਹ ਫੁੱਲ ਐਕਸਪੈਂਸ਼ਨ ਹੋ ਗਈ ਤੇ ਹੁਣ ਸਾਰੀ ਸੰਗਤ ਨੂੰ ਬਹੁਤ ਮਹਾਰਾਜ ਦੀ ਕਿਰਪਾ ਨਾਲ ਪਸੰਦ ਆ ਰਿਹਾ ਤੇ ਮਹਾਰਾਜ ਕਿਰਪਾ ਕਰਨ, ਇਦਾਂ ਦੀਆਂ ਹੋਰ ਸੇਵਾਵਾਂ ਲੈਂਦੇ ਰਹਿਣ।
ਤੁਹਾਡਾ ਫਸਟ ਟਾਈਮ ਜਦੋਂ ਖੁਦ ਤੁਸੀਂ ਆਪਣੇ ਪ੍ਰੋਜੈਕਟ ਨੂੰ ਜਦੋਂ ਕੋਡਿੰਗ ਸਾਰੀ ਡਿਜ਼ਾਈਨ ਕਰਕੇ, ਉਸ ਤੋਂ ਬਾਅਦ ਜਦੋਂ ਫਸਟ ਤੁਸੀਂ 100% ਜਿਹੜਾ ਫਰੂਟਫੁਲ ਰਿਜ਼ਲਟ ਵੇਖਿਆ, ਉਦੋਂ ਕੀ ਆਪਣੇ ਆਪ 'ਚ ਮਨ 'ਚ ਕੀ ਘੁੰਮ ਰਿਹਾ ਸੀ, ਅੱਖਾਂ 'ਚ ਕੀ ਸੀ ਹਾਲਾਤ?
ਮਹਾਰਾਜ ਜੀ, ਮੈਂ ਭਾਈ ਮਤੀ ਦਾਸ ਜੀ ਤੋਂ ਬਹੁਤ ਪ੍ਰਭਾਵਿਤ ਹਾਂ ਸ਼ੁਰੂ ਤੋਂ ਹੀ। ਮੈਂ ਖੁਦ ਦੇਖਣਾ ਚਾਹੁੰਦਾ ਸੀ ਵੀ ਇਹ ਕਿਵੇਂ ਸਿੰਘਾਂ ਨੇ ਸਹਿ ਲਿਆ, ਵੀ ਇਹ ਕਿਵੇਂ ਲੱਗਦੇ ਹੋਣਗੇ ਉਸ ਸਮੇਂ। ਮੈਂ ਸਿਰਫ ਇਹ ਪਰਸਨਲ ਪ੍ਰੋਜੈਕਟ ਇਸ ਲਈ ਤਿਆਰ ਕੀਤਾ ਸੀ, ਉਹ ਆਪਦੇ ਸਿਰਫ ਦੇਖਣ ਦੇ ਲਈ, ਤੇ ਕਿਉਂਕਿ ਉਹ ਦੇਖ ਕੇ ਮੈਨੂੰ ਅੱਜ ਵੀ ਰੋਣਾ ਆ ਜਾਂਦਾ। ਮੈਂ ਪ੍ਰੋਜੈਕਟ ਦੇਖਦਾ ਤੇ ਇੰਨੀ ਵਾਰ ਦੇਖ ਲਓ, ਮੈਂ ਘੱਟੋ ਘੱਟ 1000 ਵਾਰ ਤਾਂ ਪਲੇ ਕਰਦਾ ਹੋਣਾ ਹੁਣ ਤੱਕ, ਪਰ ਹਜੇ ਵੀ ਮੈਨੂੰ ਇਹ ਉਹ ਫੀਲ ਦੇ ਕੇ ਛੱਡਦਾ ਵੀ ਉੱਥੇ ਬੰਦਾ ਫਿਰ ਵੀ ਭੁੱਲ ਜਾਂਦਾ ਜਾ ਕੇ। ਤੇ ਆਹੀ ਚੀਜ਼ ਨੇ ਮੈਨੂੰ ਪੁਸ਼ ਕੀਤਾ ਵੀ ਮੈਂ ਇੱਕ ਜਿਵੇਂ ਇੱਕ ਮਹਾਰਾਜ ਨੇ ਬਣਵਾਇਆ, ਫਿਰ ਬੇਨਤੀ ਕੀਤੀ ਮਹਾਰਾਜ ਵੀ ਬਾਕੀ ਵੀ ਬਣਵਾਓ। ਫਿਰ ਜਿਵੇਂ ਜਿਵੇਂ ਮਹਾਰਾਜ ਨੇ ਤਰਸ ਖਾਧਾ, ਸਾਰਾ ਕੁਝ ਚੱਲੀ ਗਿਆ ਅੱਗੇ ਸਾਰਾ ਕੁਝ।
ਦਸਮ ਪਾਤਸ਼ਾਹ ਨੇ ਸਾਨੂੰ ਜਿਹੜੀ ਸਿੱਖੀ ਜਿਹੜੀ ਇਹ ਦਿੱਤੀ ਹੈ, ਸੋ ਜਦੋਂ ਬਤੌਰ ਸਿੱਖ ਜਿਹੜਾ ਅਸੀਂ ਉਸ ਮਾਹੌਲ ਨੂੰ ਵੇਖਦੇ ਹਾਂ, ਉਦੋਂ ਲੱਗਦਾ ਨਹੀਂ ਕਿ ਜੇ ਉਸ ਵੇਲੇ ਮੈਂ ਉੱਥੇ ਹੁੰਦਾ ਤੇ ਮੈਂ ਸਾਰੀ ਚੀਜ਼ਾਂ ਨੂੰ ਰੋਕ ਦਿੰਦਾ?
ਵਾਹਿਗੁਰੂ ਜੀ, ਜਦ ਲਾਉਂਦੇ ਆ ਤਾਂ ਜੀ ਤਾਂ ਵਿੱਚ ਐਂ ਕਰਦਾ ਹੁੰਦਾ ਵੀ ਅਸੀਂ ਕੁਝ ਕਰੀਏ ਜੀ, ਵੀ ਬਹੁਤ ਜੀ ਕਰਦਾ ਵਿੱਚ ਜਾ ਕੇ, ਪਰ ਉਹ ਬੰਦਾ ਲਾਚਾਰੀ 'ਚ ਉੱਥੇ ਜਿਵੇਂ ਖੜਾ ਹੁੰਦਾ ਨਾ ਵੀ ਹਾਂ ਵੀ ਕੁਝ ਕਰ ਵੀ ਨਹੀਂ ਸਕਦੇ, ਵੀ ਉਦਾਂ ਦੀ ਉਹ ਫੀਲਿੰਗ ਜਿਹੜੀ ਬੰਦੇ ਨੂੰ, ਉਹ ਬੰਦੇ ਨੂੰ ਰਵਾ ਦਿੰਦੀ ਆ ਦੇਖ ਕੇ। ਵੀ ਸਾਹਮਣੇ ਦੇਖਦੇ ਆ ਵੀ ਗੁਰੂ ਸਾਹਿਬ ਦਾ ਊਂ ਚਿਹਰਾ ਤਾਂ ਨਹੀਂ ਦਿਖਾਇਆ ਹੋਇਆ, ਪਰ ਪ੍ਰਕਾਸ਼ ਰੂਪ ਨੇ, ਪਰ ਫਿਰ ਵੀ ਉੱਥੇ ਖੜ ਕੇ ਇਦਾਂ ਹੀ ਲੱਗਦਾ ਵੀ ਮਹਾਰਾਜ ਸਾਹਮਣੇ ਹਾਜ਼ਰ ਨੇ।
ਵੀ ਉੱਥੋਂ ਜਾਣੀ ਕਿ ਉਹ ਜਿਹੜੀ ਫੀਲ ਨਾਲ ਬੰਦਾ ਨਿਕਲਦਾ ਨਾ, ਵੀ ਉਹ ਜਿਹੜੀ ਸੰਗਤ ਨਹੀਂ, ਮੈਂ ਖੁਦ ਕਹਿ ਸਕਦਾ ਵੀ ਮੈਂ ਆਪ ਵੀ ਹਮੇਸ਼ਾ ਇੱਦਾਂ ਹੀ ਨਿਕਲਦਾ ਵੀ ਹਾਂ, ਇਹੀ ਮਹਾਰਾਜ ਬਸ ਦਇਆ ਕਰਨ ਅੱਗੇ।
ਬਿਲਕੁਲ, ਕਿਉਂਕਿ ਅੱਜ ਦੀ ਜਿਸ ਤਰ੍ਹਾਂ ਦਾ ਸਮਾਂ ਹੈਗਾ, ਜੇ ਉਸ ਤਰੀਕੇ ਨਾਲ ਵੱਡੀ ਗਿਣਤੀ ਵਿੱਚ ਸਿੱਖ ਹੁੰਦੇ ਤਾਂ ਉਹ ਸ਼ਾਇਦ ਮੰਦਰ ਜਿਹੜਾ ਕਦੀ ਨਾ ਹੁੰਦਾ। ਲੇਕਿਨ ਜੋ ਵੀ ਹੋਇਆ, ਗੁਰੂ ਦਾ ਆਪਣਾ ਕੌਤਕ ਸੀ, ਉਸ ਵੇਲੇ ਉਹਨਾਂ ਨੇ ਆਪਣੇ ਤਰੀਕੇ ਨਾਲ ਸਭ ਕੁਝ ਜਿਹੜਾ ਰਚਿਆ। ਲੇਕਿਨ ਅੱਜ ਦੇ ਤਰੀਕੇ ਦੇ ਵਿੱਚ ਜਦੋਂ ਇੱਕ ਅਸਹਾਏ ਹੋ ਕੇ ਤੁਸੀਂ ਉਹ 360 AI ਦੇ ਨਾਲ ਜਿਹੜਾ virtual reality ਦੇ ਵਿੱਚ ਉਸ ਮੰਜ਼ਰ ਨੂੰ ਵੇਖਦੇ ਹੋ, ਤਾਂ ਬਹੁਤ ਸਾਰੀਆਂ ਮਨ ਦੇ ਵਿੱਚ ਜਿਹੜੀਆਂ ਨੇ ਗੂੰਜਾਂ ਉੱਠਦੀਆਂ ਨੇ, ਬਹੁਤ ਸਾਰੀਆਂ ਜਿਹੜੇ ਨੇ ਜਜ਼ਬਾਤ ਜਿਹੜੇ ਨੇ ਉਸ ਵੇਲੇ ਭੜਕਦੇ ਨੇ। ਲੇਕਿਨ ਸ਼ਾਇਦ ਇਹ ਆਪਣੇ ਆਪ 'ਚ ਅਨੋਖੀ ਇੱਕ ਪਹਿਲ ਹੈਗੀ ਹੈ ਕਿ ਉਹ ਹਾਲਾਤਾਂ ਜਿਨ੍ਹਾਂ ਨੂੰ ਅੱਜ ਤੱਕ ਸਿਰਫ ਸ਼ਬਦਾਂ ਦੇ ਵਿੱਚ ਹੀ ਉਚਾਰਨ ਕੀਤਾ ਗਿਆ ਜਾਂ ਦੱਸਿਆ ਗਿਆ, ਅੱਜ ਉਹਨੂੰ ਰੀਅਲ ਰਿਐਲਿਟੀ ਦੇ ਵਿੱਚ ਜਿਹੜਾ VR ਦੀ ਮਦਦ ਦੇ ਨਾਲ ਜਿਹੜਾ ਦਿਖਾਇਆ ਗਿਆ। ਸੋ ਅਸੀਂ ਜ਼ਰੂਰ ਸਮਝਦੇ ਹਾਂ ਕਿ ਜਿਹੜੇ ਛੋਟੇ ਬੱਚੇ ਆਪਣੇ ਧਰਮ ਤੋਂ ਜਿਹੜੇ ਵੱਖਰੇ ਹੋਈ ਜਾ ਰਹੇ ਨੇ ਜਾਂ ਉਹਨੂੰ ਭੁਲਾ ਰਹੇ ਨੇ ਜਾਂ ਜਿਹੜੇ ਵਿਸਾਰ ਰਹੇ ਨੇ, ਉਹ ਇਹਨਾਂ ਚੀਜ਼ਾਂ ਨੂੰ ਵੇਖ ਕੇ ਜਿਹੜੇ ਨੇ ਸਿੱਖੀ ਦੇ ਵਿੱਚ ਪ੍ਰਤੱਖ ਹੋਣਗੇ। ਕਿਉਂਕਿ ਸਿਰਫ ਇੱਥੇ ਨੌਵੇਂ ਪਾਤਸ਼ਾਹ ਦੀ ਗੱਲ ਨਹੀਂ ਹੈਗੀ, ਇੱਥੇ ਹੋਰ ਸਿੰਘਾਂ ਦੀ ਗੱਲ ਹੈ ਜਿਨ੍ਹਾਂ ਨੇ ਆਪਣੇ ਗੁਰੂ ਦੇ ਨਾਲ ਬਤੌਰ ਸ਼ਿਸ਼ ਜਿਹੜੀ ਹੈ ਪਿੱਠ ਨਹੀਂ ਦਿਖਾਈ ਅਤੇ ਆਪਣਾ ਬੰਦ-ਬੰਦ ਕਟਵਾਇਆ, ਆਪਣੇ ਆਪਣੇ ਬੰਦ-ਬੰਦ ਨੂੰ ਜਲਾਇਆ, ਲੇਕਿਨ ਉਹਨਾਂ ਨੇ ਗੁਰੂ ਦੇ ਅਗਾੜੀ ਆ ਕੇ ਕੁਆੜੀ ਨਹੀਂ ਵੀ ਨਹੀਂ ਕੀਤੀ, ਗੁਰੂ ਨੂੰ ਛੱਡ ਕੇ ਨਹੀਂ ਉਹ ਭੱਜੇ। ਇਹ ਆਪਣੇ ਆਪ 'ਚ ਅੱਜ ਕੌਮ ਨੂੰ ਜਿਹੜਾ ਦੱਸਣ ਦੀ ਲੋੜ ਹੈ। ਸੋ ਮੇਰੇ ਹਿਸਾਬ ਨਾਲ ਅਮਰਿੰਦਰ ਸਿੰਘ ਜਿਹੜੇ ਨੇ ਉਹ ਪ੍ਰਸ਼ੰਸਾ ਦੇ ਪਾਤਰ ਨੇ, ਜਿਨ੍ਹਾਂ ਨੇ ਆਪਣੀ ਜਿਹੜੀ ਟੈਕਨੋਲੋਜੀ, ਜਿਹੜੀ ਆਪਣੀ ਰਿਸਰਚ ਹੈ, ਉਹਨੂੰ ਇਸ ਸਿੱਖੀ ਧਰਮ ਦੇ ਵੱਲ ਜਿਹੜਾ ਮੋੜਿਆ। ਵੀਰ ਜੀ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਨਾਲ ਇਸ ਵੇਲੇ ਭਾਈ ਗੁਰਮੇਲ ਸਿੰਘ ਜੀ ਹੈਗੇ ਨੇ, ਜਿਹੜੇ ਅੱਜ ਖਾਸ ਤੌਰ ਤੇ ਜਿਹੜਾ ਅਸੀਂ ਸਮਾਗਮ ਜਿਹੜਾ ਕਰ ਰਹੇ ਹਾਂ, ਉਹਦੇ ਵਿੱਚ VR reality ਦੇ ਨਾਲ 360 ਜਿਹੜਾ ਹਾਲਾਤ ਉਸ ਵੇਲੇ ਚਾਂਦਨੀ ਚੌਂਕ ਦੇ ਇਹਨਾਂ ਨੇ ਵੇਖੇ ਨੇ। ਸੋ ਕੁਝ ਸਵਾਲ ਇਹਨਾਂ ਕੋਲ ਕਰਾਂਗੇ, ਕਿਸ ਤਰੀਕੇ ਦਾ ਅਨੁਭਵ ਰਿਹਾ, ਕੀ ਉਹਨਾਂ ਦੀ ਜਿਹੜੀ ਹੈ ਉਸ ਵੇਲੇ ਕੀ ਅੱਖਾਂ ਦੇ ਵਿੱਚ ਜਿਹੜਾ ਸੀ ਉਹ ਮੰਜ਼ਰ ਸੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਭਾਈ।
ਵੀਰ ਜੀ, ਉਹ ਮੇਰਾ ਇੱਕ ਸਵਾਲ ਹੈਗਾ, ਕਿਉਂਕਿ ਕਹਿੰਦੇ ਸਨ ਕਿ ਉਸ ਵੇਲੇ ਨੌਵੇਂ ਪਾਤਸ਼ਾਹ ਨੂੰ ਜਦੋਂ ਸ਼ਹੀਦ ਕੀਤਾ ਗਿਆ ਸੀ, ਉਦੋਂ ਸਿੱਖ ਕੋਈ ਨਹੀਂ ਸੀ, ਕਿਉਂਕਿ ਦਸਮ ਪਾਤਸ਼ਾਹ ਨੇ ਇੱਕ ਸਵਾਲ ਕੀਤਾ ਸੀ ਕਿ ਕੋਈ ਗੁਰੂ ਦਾ ਕੋਈ ਸਿੱਖ ਹੈਗਾ ਸੀ? ਉਹ ਕਹਿੰਦੇ ਸੀ ਕਿ ਸੰਗਤਾਂ ਤਾਂ ਬਹੁਤ ਸਨ, ਪਰ ਸਿੱਖ ਕੋਈ ਨਹੀਂ ਸੀ। ਜਿਸ ਤੋਂ ਬਾਅਦ ਅੱਜ ਦਸਮ ਪਾਤਸ਼ਾਹ ਨੇ ਜਿਹੜਾ ਤੁਹਾਨੂੰ ਸਿੱਖੀ ਦਾਨ ਦਿੱਤੀ ਹੈ, ਹਰ ਕੋਈ ਸਿੱਖ ਸਜਿਆ। ਕੀ ਉਸ ਵੇਲੇ ਮੰਜ਼ਰ ਸੀ ਜਦੋਂ ਤੁਸੀਂ ਉਹ VR ਦੀ ਰਿਐਲਿਟੀ 'ਚ ਉੱਥੇ ਗਏ ਹੋ, ਬਤੌਰ ਸਿੰਘ ਜਦੋਂ ਤੁਸੀਂ ਉਹਨੂੰ ਵੇਖਦੇ ਹੋ, ਕਿਸ ਤਰ੍ਹਾਂ ਉਹ ਲੱਗਦਾ ਕਿ ਆਪਣੇ ਆਪ ਨੂੰ ਅਸਹਾਏ ਮਹਿਸੂਸ ਕਰਦੇ ਹੋ ਜਾਂ ਉਦੋਂ ਵਾਹਿਗੁਰੂ ਦਾ ਕੀ ਮੰਜ਼ਰ ਨਿਕਲਦਾ?
ਮੇਰੇ ਕੋਲ ਕੋਈ ਸ਼ਬਦ ਹੀ ਨਹੀਂ ਹੈਗੇ ਜੀ, ਜਿਹੜੇ ਮੇਰੇ ਮਨ 'ਚ ਤੇ ਵੈਰਾਗ ਹੀ ਆਈ ਜਾ ਰਿਹਾ ਦੇਖ ਕੇ, ਜੋ ਸੀਨ ਬਣਿਆ ਹੋਇਆ, ਜੋ ਤੁਸੀਂ ਸੇਵਾ ਨਿਭਾਈ ਹੈ, ਮੈਥੋਂ ਕੁਝ ਬੋਲ ਨਹੀਂ ਹੋ ਰਿਹਾ। ਕੀ ਸ਼ਬਦ ਕਵਾਂ?
ਕਿਉਂਕਿ ਤੁਹਾਡਾ ਇੰਨਾ ਜੀਵਨ ਹੋ ਚੁੱਕਾ ਹੋਇਆ, ਅਸੀਂ ਅੱਜ ਤੱਕ ਇਹ ਜਿਹੜੇ ਮੰਜ਼ਰ ਨੇ ਸਿਰਫ ਸ਼ਬਦਾਂ ਦੇ ਰੂਪ ਹੀ ਸੁਣੇ ਨੇ। ਹਰੇਕ ਕਥਾਵਾਚਕ ਨੇ ਆਪਣੇ ਆਪਣੇ ਤਰੀਕੇ ਨਾਲ ਉਹਦਾ ਜਿਹੜਾ ਗਿਆਨ ਕੀਤਾ ਹੈ। ਲੇਕਿਨ ਇਹ ਜਦੋਂ ਆਪਾਂ ਰਿਐਲਿਟੀ ਦੇ ਵਿੱਚ ਜਾਂਦੇ ਹਾਂ, ਇਸ ਤਰੀਕੇ ਨਾਲ ਲੱਗਦਾ ਕਿ ਮੈਂ ਉਸ ਜਗ੍ਹਾ ਦੇ ਉੱਤੇ ਖੜਾ ਹਾਂ।
ਬਿਲਕੁਲ, ਬਿਲਕੁਲ। ਮੈਂ ਤਾਂ ਪਹਿਲੀ ਵਾਰ ਜੋ ਦੇਖਿਆ ਨਾ, ਮੇਰਾ ਖੁਦ ਐਂ ਹੀ ਲੱਗਦਾ ਜਿਵੇਂ ਉਹ ਘੁਮਾ ਰਹੇ ਸੀ ਨਾ ਜਦੋਂ ਕੈਮਰਾ, ਮੈਂ ਉਹਨੂੰ ਕਿਹਾ ਸੀ, "ਮਹਾਰਾਜ ਦੇ ਦਰਸ਼ਨ ਕਰ ਦਿਓ।" ਮੈਂ ਦਰਸ਼ਨ ਕਰੀ ਜਾ ਰਿਹਾ ਸੀ।
ਮੇਰੇ ਅੰਦਰੋਂ ਫੁੱਟ ਫੁੱਟ ਕੇ ਨਿਕਲ ਰਿਹਾ ਸੀ। ਧੰਨ ਗੁਰੂ ਤੇਗ ਬਹਾਦਰ, ਧੰਨ ਸਿੱਖੀ, ਧੰਨ ਸਿੱਖੀ, ਧੰਨ ਸਿੱਖੀ, ਧੰਨ ਗੁਰੂ। ਬਸ ਤੁਹਾਡੀ ਸੇਵਾ ਜਿਹੜੀ ਹੈ।
ਵੀਰ ਜੀ ਹੁਣਾਂ ਨੇ, ਜਿਸ ਤਰ੍ਹਾਂ ਅਮਰਿੰਦਰ ਸਿੰਘ ਹੁਣਾਂ ਨੇ ਜਿਹੜਾ ਡਿਜ਼ਾਈਨ ਕੀਤਾ ਹੈ, ਉਹ ਕਹਿੰਦੇ ਕਿ ਪਹਿਲੀ ਵਾਰ ਜਦੋਂ ਮੈਂ ਇਹਨੂੰ 100% ਆਪਣੇ ਰਿਜ਼ਲਟ ਨੂੰ ਵੇਖਿਆ ਸੀ, ਮੈਂ ਆਪ ਜਿਹੜਾ ਇਮੋਸ਼ਨਲ ਹੋ ਗਿਆ ਸੀ ਕਿ ਇਹ ਕੀ ਹੈ। ਲੇਕਿਨ ਅੱਜ ਜਿਹੜੇ ਛੋਟੇ ਬੱਚੇ ਨੇ, ਸ਼ਾਇਦ ਉਹ ਦਰਦ ਦਾ ਅਹਿਸਾਸ ਨਾ ਕਰ ਸਕਣ ਜਿਹੜੀ ਸਾਡੀ ਪੀੜ੍ਹੀ ਕਰ ਚੁੱਕੀ ਹੋਈ ਹੈ। ਜੇ ਉਹ ਇਹਨਾਂ ਦੇ ਨਾਲ ਜੁੜਨਗੇ, ਇਸ ਟੈਕਨੋਲੋਜੀ ਨੂੰ ਅਪਣਾਉਣਗੇ।
ਬਿਲਕੁਲ, ਬਿਲਕੁਲ ਸਿੱਖੀ ਆਏਗੀ ਜੀ, ਬਿਲਕੁਲ। ਕੋਈ ਐਸੀਆਂ ਚੀਜ਼ਾਂ ਹੁੰਦੀਆਂ ਨੇ, ਵਸਤੂਆਂ, ਇਹ ਜਿਹੜੀਆਂ ਤੁਸੀਂ ਕੀਤੀਆਂ ਨਾ, ਸਿੱਖੀ ਜ਼ਰੂਰ ਵਧੇਗੀ। ਹਰ ਇੱਕ ਦੇ ਅੰਦਰ ਵੈਰਾਗ ਆਏਗਾ। ਬੱਚਾ ਵੀ ਦੇਖੇਗਾ ਨਾ, ਉਹਨੂੰ ਪਤਾ ਲੱਗੇਗਾ ਬਿਲਕੁਲ ਰੀਅਲ ਆ, ਬਿਲਕੁਲ ਸੱਚ ਆ। ਉੱਦਾਂ ਹੀ ਆਵਾਜ਼ ਆ ਰਹੀ ਗੁਰੂ ਗੁਰੂ ਦੀ, ਉੱਦਾਂ ਹੀ ਅੱਗ ਚੱਲ ਰਹੀ ਆ, ਉੱਦਾਂ ਹੀ ਆਰਾ ਚੱਲ ਰਿਹਾ। ਕੋਈ ਤੁਹਾਡਾ ਦੋ ਰਾਇਆਂ ਨਹੀਂ ਹੈਗੀਆਂ।
ਅੱਜ ਇੱਕ ਨਿੱਕਾ ਜਿਹਾ ਸਵਾਲ ਹੈਗਾ, ਜਿਸ ਤਰ੍ਹਾਂ ਅੱਜ ਅਸੀਂ ਵੇਖਦੇ ਹਾਂ ਪੰਜਾਬ ਦੇ ਕਈ ਖੇਤਰਾਂ ਦੇ ਵਿੱਚ ਜਿਹੜੇ ਨੇ, ਜਿਹੜੇ ਸਿੱਖ ਧਰਮ 'ਚ ਜਨਮ ਲੈਣ ਵਾਲੇ ਲੋਕ ਨੇ, ਆਪਣੇ ਨਿੱਜ ਸਵਾਰਥਾਂ ਦੇ ਕਰਕੇ, ਲੋੜਾਂ ਦੇ ਕਰਕੇ ਜਿਹੜੇ ਸਿੱਖੀ ਨੂੰ ਛੱਡ ਕੇ ਆਪਣੇ ਗਾਤਰੇ ਨੂੰ ਕਿੱਲੀ ਦੇ ਉੱਤੇ ਟੰਗ ਕੇ ਦੂਸਰੇ ਧਰਮਾਂ ਦੇ ਵਿੱਚ ਪਰਿਵਰਤਨ ਕਰ ਰਹੇ ਨੇ, ਜੇ ਉਹਨਾਂ ਨੂੰ ਇਹ ਚੀਜ਼ਾਂ ਦਿਖਾਈਆਂ ਜਾਣ।
ਬਿਲਕੁਲ, ਬਿਲਕੁਲ ਸੱਚ ਹੈ, ਜੇ ਉਹਨਾਂ ਨੂੰ ਦਿਖਾਈਆਂ ਜਾਣ, ਇਹ ਉਪਰਾਲਾ ਕੀਤਾ ਜਾਵੇ ਤੇ ਜ਼ਰੂਰ ਸਾਡੀ ਆਉਣ ਵਾਲੀ ਜਨਰੇਸ਼ਨ ਜਿਹੜੀ ਨਾ ਉਹ ਮੁੜ ਸਕਦੀ ਹੈ। ਇਹ 'ਚ 100% ਸੱਚ ਆ, ਪਰ ਸਾਡੇ ਕੋਲ ਉਪਰਾਲੇ ਨਹੀਂ ਹੋ ਰਹੇ। ਤੁਸੀਂ ਕੀਤਾ ਉਪਰਾਲਾ, ਤੁਹਾਨੂੰ ਮਹਾਰਾਜ ਹੋਰ ਤਰੱਕੀ ਬਖਸ਼ੇ, ਹੋਰ ਚੜ੍ਹਦੀ ਕਲਾ ਵਿੱਚ ਸੇਵਾ ਲੈਂਦੇ ਰਹੋ।
ਵਾਹਿਗੁਰੂ ਜੀ ਕਾ ਖਾਲਸਾ, ਮੇਰੇ ਨਾਲ ਇਸ ਵੇਲੇ ਕੁਝ ਸਿੰਘ ਨੇ ਜਿਹੜੇ ਕਿ ਹੁਣੇ-ਹੁਣੇ ਗੁਰਦੁਆਰਾ ਸੰਤ ਸਾਗਰ ਵੱਲੋਂ ਜਿਹੜਾ ਇੱਕ ਉਪਰਾਲਾ ਕੀਤਾ ਗਿਆ ਹੈ, 350 ਸਾਲਾ ਸ਼ਹੀਦੀ ਦਿਹਾੜਾ ਜਿਹੜਾ ਨਿਊਯਾਰਕ ਦੇ ਵਿੱਚ ਮਨਾਇਆ ਜਾ ਰਿਹਾ, ਉਸ ਨੂੰ ਲੈ ਕੇ ਇੱਥੇ ਰਿਐਲਿਟੀ AI ਦੀ ਟੈਕਨੋਲੋਜੀ ਦੇ ਨਾਲ ਉਸ ਪੂਰੇ ਮੰਜ਼ਰ ਨੂੰ ਦੁਬਾਰਾ ਤੋਂ ਦਰਸਾਇਆ ਗਿਆ।
ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਉਹਦਾ ਐਕਸਪੀਰੀਅੰਸ ਕਰਕੇ ਆਏ ਨੇ, ਕੁਝ ਸਵਾਲ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਸਟ ਜਦੋਂ ਲੁੱਕ ਦੇ ਵਿੱਚ ਜਦੋਂ ਅਸੀਂ ਉਹ ਗੜ੍ਹੀ ਦੇ ਅੰਦਰ ਜਾਂਦੇ ਹਾਂ, ਜਿਹੜੀ ਕਿ ਅੱਜ ਬਿਲਕੁਲ ਚੇਂਜ ਹੋ ਚੁੱਕੀ ਹੈ, ਕਿਸ ਤਰ੍ਹਾਂ ਦਾ ਝਲਕ ਜਦੋਂ ਪਹਿਲੀ ਵੱਜਦੀ, ਕੀ ਲੱਗਦਾ?
ਜਿਹੜਾ ਹੁਣ ਅੰਦਰ ਦਿਖਾਇਆ ਇਹਨਾਂ ਨੇ ਵਿੱਚ? ਜੀ। ਹਾਂਜੀ, ਹਾਂਜੀ। ਨਹੀਂ, ਬਹੁਤ ਸੋਹਣਾ ਹੈ ਤਾਂ ਆਈ ਵਾਸ ਅਮੇਜ਼ਡ, ਕਿੰਨਾ ਸੋਹਣਾ ਉਹਨੇ ਕਿੰਨੀ ਡੀਟੇਲ ਪਾਈ ਹੈ। The whole outlook is really old, antique, ਜਿਹੜੀ ਪੁਰਾਣੇ ਸਮੇਂ ਦੀ ਸੀਗੀ। So it's really good.
ਸ਼ਬਦਾਂ ਦੇ ਵਿੱਚ ਸੁਣਨਾ ਤੇ ਆਪਣੇ ਆਪ ਨੂੰ ਉੱਥੇ ਲੈ ਕੇ ਜਾਣਾ, ਉੱਥੇ ਖੜ੍ਹ ਕੇ ਉਸ ਸਾਰੇ ਮੰਜ਼ਰ ਨੂੰ ਦੇਖਣਾ, ਇਮੋਸ਼ਨ ਵੀ ਉੱਠਦੇ ਨੇ, ਜਜ਼ਬਾਤ ਵੀ ਉੱਠਦੇ ਨੇ, ਸਾਰਾ ਕੁਝ ਹੁੰਦਾ ਹੈ।
ਬਿਲਕੁਲ, ਬਿਲਕੁਲ। ਇੱਕ ਚੀਜ਼ ਹੁੰਦੀ ਤੁਸੀਂ ਪੜ੍ਹਨਾ ਜਾਂ ਦੇਖ ਲੈਣਾ, ਇਹ ਫੀਲ ਕਰਦਾ ਜਿੱਦਾਂ ਤੁਸੀਂ ਉਹਦੇ ਵਿੱਚ ਹੋ, ਤੁਸੀਂ ਆਪ ਖੜ੍ਹੇ ਦੇਖ ਰਹੇ ਹੋ। ਤੇ ਗੁਰੂ ਸਾਹਿਬ ਉੱਥੇ ਆਪ ਬੈਠੇ ਨੇ ਤੇ ਭਾਈ ਦਿਆਲਾ ਜੀ, ਭਾਈ ਸਤੀ ਦਾਸ, ਭਾਈ ਮਤੀ ਦਾਸ ਜੀ ਆਪ ਉੱਥੇ ਹਾਜ਼ਰ ਨੇ। ਉਹ ਇੱਕ ਅਗਲਾ ਡਿਫਰੈਂਟ ਐਕਸਪੀਰੀਅੰਸ ਹੈਗਾ। ਉਹ ਇਸ ਤਰ੍ਹਾਂ ਐਕਸਪੀਰੀਅੰਸ ਜਿੱਦਾਂ ਆਪਾਂ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹਾਂ।
ਇੱਕ ਜਿਹੜੀ ਬਾਰ-ਬਾਰ ਗੱਲ ਕੀਤੀ ਜਾਂਦੀ ਹੈ ਕਿ ਜਿਹੜੀ ਇਹ ਵੀ ਟੈਕਨੋਲੋਜੀ ਹੈਗੀ ਆ, ਇਹਨੂੰ ਧਰਮ ਦੇ ਵਿੱਚ ਜ਼ਿਆਦਾ ਨਾ ਲਿਆਂਦਾ ਜਾਵੇ। ਪਰ ਮੇਰਾ ਇੱਕ ਇੱਥੇ ਸਵਾਲ ਹੈਗਾ ਕਿ ਜਿਹੜੀ ਇਹ ਟੈਕਨੋਲੋਜੀ ਹੈ, ਮੇਰੇ ਹਿਸਾਬ ਨਾਲ ਤੁਸੀਂ ਇੱਕ ਬੱਚੇ ਨੂੰ ਲੱਖ ਵਾਰੀ ਇੱਕ ਸਟੋਰੀ ਸੁਣਾਓ ਤੇ ਉਹਨੂੰ ਇੱਕ ਵਾਰੀ ਇਹਦਾ ਐਕਸਪੀਰੀਅੰਸ ਕਰਵਾ ਦਿਓ, ਉਹ ਬਰਾਬਰ ਇਕੁਅਲ ਕਰੇਗਾ।
ਬਿਲਕੁਲ, ਬਿਲਕੁਲ। ਦੇਖੋ, ਹਰੇਕ ਚੀਜ਼ ਦੇ ਦੋ ਪੱਖ ਹੁੰਦੇ ਆ, ਹਨਾ। ਕੋਈ ਵੀ ਚੀਜ਼ ਤੁਸੀਂ ਲੈ ਲਓ, ਉਹੀ ਚਾਕੂ ਤੁਸੀਂ ਸਬਜ਼ੀਆਂ ਕੱਟ ਕੇ ਸਬਜ਼ੀਆਂ ਬਣਾ ਲੈਂਦੇ ਹੋ, ਉਹੀ ਚਾਕੂ ਬੰਦਾ ਵੀ ਮਾਰ ਦਿੰਦਾ, ਹਨਾ। ਸੋ ਹਰੇਕ ਚੀਜ਼ ਦੇ ਪੋਜ਼ਿਟਿਵ, ਨੈਗੇਟਿਵ ਇਫੈਕਟਸ ਹੁੰਦੇ ਨੇ। ਉਹ ਤੁਸੀਂ ਦੇਖਣਾ ਵੀ ਤੁਸੀਂ ਉਹਨੂੰ ਕਿਸ ਤਰ੍ਹਾਂ ਯੂਜ਼ ਕਰਨਾ ਹੈ। ਸੋ ਜਿਹੜੀ AR technology ਆ, I think it's really good.
ਇਹਦੇ ਨਾਲ ਬਹੁਤ ਸਾਰੇ ਜਿਹੜੇ ਸਿੱਖੀ ਦੇ ਕਨਸੈਪਟ ਆ, ਬੱਚਿਆਂ ਨੂੰ ਸਮਝਾਏ ਜਾ ਸਕਦੇ ਆ, ਦਿਖਾਏ ਜਾ ਸਕਦੇ ਆ। ਤੇ I feel ਕਿ ਜਿਹੜਾ ਇਹਨੂੰ ਇੱਕ ਵਾਰੀ ਦੇਖ ਲੂਗਾ ਨਾ, ਉਹ ਐਕਸਪੀਰੀਅੰਸ ਕਰੂਗਾ ਵੀ ਅਸੀਂ ਆਪਣੇ ਨਾਲ ਆਪਣੇ ਹੱਥੀਂ ਦੇਖਿਆ ਹੋਈ ਚੀਜ਼ ਹੈਗੀ ਹੈ, ਨਾ ਕਿ ਟੀਵੀ ਤੇ ਜਾਂ ਕਿਤਾਬ ਤੇ ਪੜ੍ਹਿਆ ਹੋਇਆ ਵਾ।
ਇੱਕ ਜਿਹੜੇ ਲਾਸਟ ਤੇ ਸਵਾਲ ਕਰਾਂਗਾ, ਕਿਉਂਕਿ ਬਹੁਤ ਸਾਰੇ ਬੱਚੇ ਜਿਹੜੇ ਨੇ ਅੱਜ ਦੇ ਕਈ ਵਾਰੀ ਇਹ ਸਵਾਲ ਕਰਦੇ ਨੇ ਕਿ ਉਸ ਵੇਲੇ ਗੁਰੂ ਦਾ ਕੋਈ ਸਿੱਖ ਨਹੀਂ ਸੀ ਹੈਗਾ ਜਿਹਨੇ ਅੱਗੇ ਆ ਕੇ ਰੋਕਿਆ ਹੋਵੇ ਜਾਂ ਜਿਹਨੇ ਪ੍ਰੋਟੈਸਟ ਕੀਤਾ ਹੋਵੇ। ਮੇਰੇ ਹਿਸਾਬ ਨਾਲ ਇਹ ਜਦੋਂ ਤੁਸੀਂ ਇਹਨੂੰ ਜਾ ਕੇ ਵੇਖਦੇ ਹੋ ਤਾਂ ਉੱਥੇ ਸਾਰਾ ਤੁਹਾਡਾ ਉਹ ਮਾਈਂਡਸੈਟ ਕਲੀਅਰ ਹੁੰਦਾ।
ਬਿਲਕੁਲ ਬਿਲਕੁਲ, ਸਿੱਖਾਂ ਨੇ ਬਹੁਤ ਕੋਸ਼ਿਸ਼ ਕੀਤੀ ਜੀ। ਇਤਿਹਾਸ ਜਿਹੜੇ ਪੜ੍ਹਦੇ ਉਹਨਾਂ ਨੂੰ ਪਤਾ ਵੀ ਸਿੱਖਾਂ ਨੇ ਬਹੁਤ, ਇਤਿਹਾਸ ਤਾਂ ਇਹ ਵੀ ਲਿਖਿਆ, ਸਿੱਖਾਂ ਨੇ 1 ਕਰੋੜ ਰੁਪਈਆ ਉਸ ਟਾਈਮ ਦਾ ਇਕੱਠਾ ਕਰਕੇ ਤੇ ਜਿਹੜਾ ਉਹ ਕਾਜੀ ਸੀਗਾ ਨਾ, ਉਹਨੂੰ ਰਿਸ਼ਵਤ ਦੇਣੀ ਕਰ ਲਈ ਸੀਗੀ ਤੇ ਕਾਜੀ ਵੀ ਮੰਨ ਗਿਆ ਸੀਗਾ। ਗੁਰੂ ਸਾਹਿਬ ਨੇ ਮਨਾ ਕੀਤਾ ਸੀ ਸਿੱਖਾਂ ਨੂੰ ਕਿ ਅਸੀਂ ਸਿਰ ਦੇਣਾ ਤੇ ਤਾਂ ਹਿੰਦੂਆਂ ਦੀ ਜਾਨ ਬਚਣੀ, ਅਸੀਂ ਸਿਰ ਦੇਣਾ ਇੱਥੇ। ਸੋ ਸਿੱਖ ਤਾਂ ਬਹੁਤ ਸੀਗੇ। ਇਹਨੇ ਛੋਟੇ ਜਿਹੇ ਉਹਦੇ ਵਿੱਚ ਕਈ ਚੀਜ਼ਾਂ ਨਹੀਂ ਦਿਖਾਈਆਂ ਜਾ ਸਕਦੀਆਂ। ਉਹਦੇ ਵਾਸਤੇ ਫਿਰ ਜਿਹਨੂੰ ਅੱਗੇ ਚਾਅ ਚੜੂਗਾ, ਪੜੂਗਾ ਤੇ ਉਹਨੂੰ ਫਿਰ ਪਤਾ ਲੱਗੂ ਸਿੱਖ ਬਹੁਤ ਸੀਗੇ ਉੱਥੇ।
ਮਤਲਬ ਗੁਰੂ ਦੇ ਨਹੀਂ, ਗੁਰੂ ਦੇ ਜਿਹੜੇ ਮਤਲਬ ਫੋਲੋਅਰ ਬਹੁਤ ਸੀ, ਲੇਕਿਨ ਸਿੱਖ ਧਰਮ ਦਾ ਉਦੋਂ ਜਨਮ ਨਹੀਂ ਹੁੰਦਾ, ਕਿਉਂਕਿ ਉਹ ਦਸਮ ਪਾਤਸ਼ਾਹ ਉਹਦਾ ਫਿਰ ਉਹ ਜਿਹੜਾ ਨਾ ਸਿੱਖੀ
ਸਿੱਖੀ ਕੋਡ ਆਫ ਕੰਡਕਟ ਜਿਹੜਾ ਵਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਚਲਾਇਆ ਸੀਗਾ, ਪਰ ਗੁਰੂ ਸਾਹਿਬ ਨੂੰ ਮੰਨਣ ਵਾਲੇ ਫਾਲੋਅਰ ਤਾਂ ਉਦੋਂ ਸੀਗੇ ਹੀ ਨਾ ਸਾਰੇ।
ਬਿਲਕੁਲ।
ਉਸ ਤੋਂ ਬਾਅਦ ਭਾਈ ਲੱਖੀ ਸ਼ਾਹ ਵਣਜਾਰਾ, ਭਾਈ ਜੈਤਾ ਜੀ, ਸਾਰੀਆਂ ਸਾਖੀ ਜਿੱਦਾਂ ਚੱਲਦੀ ਹੈ, ਹਨਾ।
ਜੀ, ਤੇ ਜਿਹੜੇ ਇੱਕ ਲਾਸਟ ਦੇ ਵਿੱਚ ਜਿਹੜਾ ਉਹ ਜਿਸ ਤਰ੍ਹਾਂ ਪੂਰਾ ਮੰਜ਼ਰ ਹੈ, ਜਦੋਂ ਆਪਾਂ ਉਸ ਮੰਜ਼ਰ ਦੇ ਵਿੱਚੋਂ ਗੁਜ਼ਰ ਕੇ ਜਾਂਦੇ ਆ, ਜਿਹਦੇ ਇੱਕ ਪਾਸੇ ਭਾਈ ਦਿਆਲਾ ਜੀ ਨੇ ਇੱਕ, ਤੇ ਉਹ ਆਪਣੇ ਆਪ 'ਚ
ਹਾਂਜੀ, ਉੱਥੇ ਤਾਂ ਮੈਂ ਰੁਕ ਕੇ, ਮੈਂ ਕਹਿੰਦਾ ਵੀ ਮੈਂ 3-4 ਮਿੰਟ, ਮੈਂ 5 ਮਿੰਟ ਉੱਥੇ ਹੀ ਲਾਏ ਆ ਤੇ ਦਰਸ਼ਨ ਹੀ ਕੀਤੇ ਆ ਬਸ। ਤੇ ਸਾਡੇ ਭੁਜੰਗੀ ਨੇ ਵੀ ਉੱਥੇ, ਮੈਨੂੰ ਲੱਗਦਾ ਇਹਨੇ ਉੱਥੇ 5-7 ਮਿੰਟ ਇਹਨੇ ਵੀ ਉੱਥੇ ਹੀ ਲਾਏ ਆ, ਕਿਉਂਕਿ ਮੇਨ ਤਾਂ ਉਹੀ ਹੈ ਨਾ ਸਾਡਾ। ਤੇ ਗੁਰੂ ਸਾਹਿਬ ਦੀ ਜਿਹੜੀ ਉਹਨਾਂ ਨੇ ਮੂਰਤ ਬਣਾਈ ਹੈ, ਬੜੀ ਸੋਹਣਾ ਬਣਾਇਆ ਵਾ।
ਇੱਕ ਸਵਾਲ ਹੋਰ ਹੈ, I would like to ask one question. Do you think this kind of project should be installed in every Gurdwara so the sangat can be get a real experience of that?
ਹਾਂਜੀ, ਹਾਂਜੀ, it really shows, like, what we read in the books, it doesn't really show what it is in real life.
So it will be make more interest for the youngsters to be come to the Gurdwara and get a real time experience of life.
Yes, yeah.
Okay, thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਕੀ ਲੱਗਾ ਅੰਦਰ ਜਦੋਂ ਤੁਸੀਂ ਉਹ ਪੂਰੇ ਦਰਸ਼ਨ ਕੀਤੇ ਨੇ?
ਬਹੁਤ ਵਧੀਆ ਲੱਗਿਆ, ਆਪਣੀ ਸਿੱਖੀ ਬਾਰੇ ਪਤਾ ਲੱਗਿਆ, ਨਵਾਂ ਕੁਝ ਦੇਖਣ ਨੂੰ ਮਿਲਿਆ, ਜੋ ਸਾਨੂੰ ਨਹੀਂ ਪਤਾ ਸੀਗਾ ਉਹ ਸਾਨੂੰ ਦੇਖਣ ਨੂੰ ਮਿਲਿਆ ਤੇ ਬਹੁਤ ਵਧੀਆ ਲੱਗਿਆ ਦੇਖ ਕੇ। ਥੋੜ੍ਹਾ ਅੱਖਾਂ ਵੀ ਭਰ ਆਈਆਂ, ਆਪਣੇ ਸਿੱਖੀ ਬਾਰੇ, ਧਰਮ ਬਾਰੇ ਬਹੁਤ ਕੁਝ ਪਤਾ ਲੱਗਿਆ।
ਅੱਜ ਤੱਕ ਨਹੀਂ, ਇਸ ਉਮਰ ਦੇ ਪੜਾਅ ਦੇ ਵਿੱਚ ਅਸੀਂ ਵੇਖਿਆ ਗੁਰੂ ਘਰ ਦੇ ਵਿੱਚ ਸਿਰਫ ਕਥਾਵਾਂ ਦੇ ਵਿੱਚ ਹੀ ਇਸ ਚੀਜ਼ ਨੂੰ ਜ਼ਿਕਰ ਕੀਤਾ ਗਿਆ, ਲੇਕਿਨ ਟੈਕਨੋਲੋਜੀ ਹੈ ਕਿ ਤੁਹਾਨੂੰ ਉਸ ਜਗ੍ਹਾ ਤੇ ਜਾ ਕੇ ਖੜ੍ਹੇ ਕਰ ਦਿੱਤਾ ਜਿਹਦੇ ਆਸੇ-ਪਾਸੇ ਸਭ ਕੁਝ ਵਾਪਰ ਰਿਹਾ, ਤਾਂ ਇਮੋਸ਼ਨ ਵੀ ਹੁੰਦਾ ਹੈ, ਸਭ ਕੁਝ ਡਾਵਾਂਡੋਲ ਵੀ ਹੁੰਦਾ ਹੈ।
ਹਾਂਜੀ ਹਾਂਜੀ, ਇਮੋਸ਼ਨ ਜ਼ਰੂਰ ਹੁੰਦਾ ਤੇ ਇੱਦਾਂ ਆਪਣੇ ਗੁਰੂਆਂ ਬਾਰੇ ਇੱਦਾਂ ਹੋਇਆ, ਗੁਰੂਆਂ 'ਤੇ ਜ਼ੁਲਮ ਹੋਏ, ਦੇਖ ਕੇ ਇਮੋਸ਼ਨ ਹੁੰਦੇ ਆ ਤੇ ਅੱਖਾਂ ਭਰ ਆਉਂਦੀਆਂ ਆ ਤੇ ਹੋਰ ਬਹੁਤ ਵਧੀਆ ਉਪਰਾਲਾ ਆ, ਬਹੁਤ ਵਧੀਆ ਲੱਗਿਆ ਦੇਖ ਕੇ।
ਤੁਹਾਨੂੰ ਕੀ ਲੱਗਦਾ ਇਸ ਸਿੱਖੀ ਪ੍ਰਚਾਰ ਦੇ ਵਿੱਚ ਕਿਸ ਤਰ੍ਹਾਂ ਦਾ ਰੋਲ ਜਿਹੜਾ ਅਦਾ ਕਰ ਸਕਦੀ ਹੈ ਟੈਕਨੋਲੋਜੀ?
ਬਹੁਤ ਵਧੀਆ, ਹਾਂਜੀ, ਬਹੁਤ ਵਧੀਆ ਰੋਲ ਕਰ।
ਇਹ ਸਨ ਉਸ ਪ੍ਰੋਗਰਾਮ ਦੀਆਂ ਕੁਝ ਖਾਸ ਝਲਕੀਆਂ ਜਿਨ੍ਹਾਂ ਨੂੰ ਤੁਸੀਂ ਵੇਖਿਆ ਤੇ ਆਸ ਕਰਦੇ ਹਾਂ ਕਿ ਇਸੇ ਤਰੀਕੇ ਨਾਲ ਦੁਨੀਆ ਭਰ ਦੇ ਵਿੱਚ ਜਿਹੜੇ ਨੌਵੇਂ ਪਾਤਸ਼ਾਹ ਦੀ ਜਿਹੜੀ ਕੁਰਬਾਨੀ ਹੈ, ਉਸ ਨੂੰ ਯਾਦ ਵੀ ਰੱਖਿਆ ਜਾਵੇ ਅਤੇ ਨਾਲ ਹੀ ਨਾਲ ਉਸ ਤੋਂ ਸਿੱਖ ਕੇ ਆਪਸ ਦੇ ਵਿੱਚ ਜਿਹੜਾ ਪ੍ਰੇਮ ਮੁਹੱਬਤ ਵੀ ਜਿਹੜੀ ਆ ਵਧੇ ਅਤੇ ਹਰੇਕ ਨੂੰ ਦੁਨੀਆ ਭਰ ਦੇ ਵਿੱਚ ਅਸੀਂ ਅਰਦਾਸ ਕਰਦੇ ਹਾਂ, ਹਰੇਕ ਨੂੰ ਆਪਣੇ ਧਰਮ ਨੂੰ ਅੱਗੇ ਲੈ ਕੇ ਜਾਣ ਦੀ, ਧਰਮ ਨੂੰ ਮੰਨਣ ਦੀ ਅਤੇ ਧਰਮ ਨੂੰ ਦੇ ਵਿੱਚ ਵਿਚਰਨ ਦੀ ਜਿਹੜੀ ਆ ਉਸ ਨੂੰ ਆਜ਼ਾਦੀ ਜਿਹੜੀ ਹੈ ਮਿਲਦੀ ਰਵੇ। ਨੌਵੇਂ ਪਾਤਸ਼ਾਹ ਨੇ ਜਿਹੜੀ ਆਪਣੀ ਕੁਰਬਾਨੀ ਦੇ ਕੇ ਧਰਮ ਦੀ ਆਜ਼ਾਦੀ ਦਿੱਤੀ ਸੀ, ਉਹ ਆਜ਼ਾਦੀ ਜਿਹੜੀ ਹੈ ਦੁਨੀਆ ਭਰ ਦੇ ਵਿੱਚ ਕਿਸੇ ਕੋਲੋਂ ਵੀ ਜਿਹੜੀ ਹੈ ਨਾ ਖੋਹੀ ਜਾਵੇ, ਇਹ ਅਸੀਂ ਅਰਦਾਸ ਕਰਦੇ ਹਾਂ। ਸੋ ਤੁਹਾਡੇ ਕੀ ਸੁਝਾਅ ਨੇ ਇਸ ਪ੍ਰੋਗਰਾਮ ਪ੍ਰਤੀ, ਉਹਦੇ ਬਾਰੇ ਤੁਸੀਂ ਕਮੈਂਟਾਂ ਦੇ ਰੂਪ ਦੇ ਵਿੱਚ ਜ਼ਰੂਰ ਸਾਡੇ ਨਾਲ ਸਾਂਝੇ ਕਰਨਾ। ਤੁਹਾਡੇ ਕਮੈਂਟਾਂ ਦੀ ਸਾਨੂੰ ਉਡੀਕ ਰਹੇਗੀ। ਤੁਹਾਡਾ ਸਾਰਿਆਂ ਦਾ ਰੱਬ ਰਾਖਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।